ਸਭ ਕੰਨਨ ਜੋ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ ਤੇ ਜੋ ਸਿੱਖ ਤੇ ਸਿੱਖ ਦਾ ਰਿਸ਼ਤਾ ਹੈ ਭਾਈ ਸਾਹਿਬ ਕੰਨਨ ਮੈਂ ਦਾਦ ਕਿਆਂ ਦੇ ਨਾਨਕਿਆਂ ਦੇ ਸੌਰਿਆਂ ਦੇ ਸਾਰੇ ਰਿਸ਼ਤੇ ਸਦਕੇ ਕਰਦਾ ਕੁਰਬਾਨ ਕਰਦਾ ਇਹ ਕੀ ਹੁੰਦਾ ਕੁਝ ਵੀ ਨਹੀਂ ਹੁੰਦਾਰੇ ਰਿਸ਼ਤੇ ਕੀ ਹੁੰਦਾ ਕੁਝ ਵੀ ਨਹੀਂ ਦੋ ਰਿਸ਼ਤੇ ਹੁੰਦੇ ਰਿਸ਼ਤੇ ਨਹੀਂ ਨੇ ਵਿਚਾਰ ਦੇ ਰਿਸ਼ਤੇ ਨੇ ਸਿੱਖ ਤੇ ਗੁਰੂ ਸਿੱਖੀ ਸਿੱਖਿਆ ਗੁਰੂ ਵਿਚਾਰ ਜੋ ਗੁਰੂ ਦੇ ਵਿਚਾਰ ਨੇ ਉਹ ਮੇਰੇ ਵਿਚਾਰ ਹੋ ਜਾਣ ਜੋ ਗੁਰੂ ਦੀ ਸੋਚਣੀ ਉਹ ਮੇਰੀ ਸੋਚਣੀ ਹੋ ਜਾਏ ਜੋ ਗੁਰੂ ਦਾ ਸੁਭਾਅ ਮੇਰਾ ਸੁਭਾਅ ਹੋ ਜਾਏ ਤੇ ਸਿੱਖ ਗੁਰੂ ਇੱਕ ਹੋ ਜਾਂਦਾ ਹੈ ਗੁਰੂ ਨੂੰ ਮਾਨ ਨਾਲ ਕਹਿਣਾ ਪੈਂਦਾ ਹੈ ਇਹ ਮੇਰਾ ਆਪਣਾ ਹੀ ਰੂਪ ਧਾਰਮਿਕ ਜਗਤ ਦੇ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਇਹ ਸੁਭਾਅ ਦਾ ਰਿਸ਼ਤਾ ਹੈ ਵਿਚਾਰਾਂ ਦੀ ਸਾਂਝ ਦਾ ਰਿਸ਼ਤਾ ਹੈ ਦੂਸਰਾ ਰਿਸ਼ਤਾ ਜਿਸ ਤੋਂ ਨਾਨਕੇ ਦਾਦਕੇ ਸੌਰੇ ਸਾਰੇ ਜਨਮ ਲੈਂਦੇ ਨੇ ਪਤੀ ਪਤਨੀ ਦੇ ਰਿਸ਼ਤੇ ਨੂੰ ਖੂਨ ਦਾ ਰਿਸ਼ਤਾ ਨਹੀਂ ਮੰਨਿਆ ਲੜਕੀ ਕਿਸੇ ਘਰ ਦੀ ਲੜਕਾ ਕਿਸੇ ਘਰ ਦਾ ਤੇ ਆਨੰਦ ਕਾਰਜ ਹੋ ਰਿਹਾ ਭਾਵੇਂ ਕਹਿੰਦੇ ਨੇ ਅੱਜ ਤੋਂ ਇਹ ਖੂਨ ਦੇ ਰਿਸ਼ਤੇ 'ਚ ਪੇਵਸਤ ਹੋਣ ਲੱਗੇ ਨੇ ਹੁਣ ਕਿਥੇ ਇੱਕ ਹੈ ਲੜਕੀ ਕਿਸੇ ਘਰ ਦੀ ਲੜਕਾ ਕਿਸੇ ਘਰ ਦਾ ਬਲਕਿ ਇੱਕ ਖੂਨ ਦੇ પતિ ਪਤਨੀ ਦੇ ਰਿਸ਼ਤੇ ਬਣਾਉਣ ਦੀ ਭਾਰਤ ਨੇ ਮਨਾਈ ਕੀਤੀ ਹੋਈ ਹੈ ਰਿਸ਼ੀਮੁਨੀਆਂ ਨੇ ਮਨਾਈ ਕੀਤੀ ਹੈ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਹੀਂ ਭਾਰਤ ਦੇ ਜਿਤਨੇ ਅਪੰਗ ਬੱਚੇ ਨੇ ਨਾ ਦਿਮਾਗੀ ਤੌਰ ਤੇ ਜਾਂ ਅੱਖਾਂ ਠੀਕ ਨਹੀਂ ਟੇੜੇ ਮੇੜੇ ਨੇ ਜਾਂ ਲੱਤਾਂ ਸੁਣਨੇ ਇਹਨਾਂ ਦੇ ਸਵਾਵਕ ਹੁਣ ਗੱਲ ਆ ਗਈ ਹੈ 70% ਬੱਚੇ ਮੁਸਲਮਾਨਾ ਹੁੰਦੇ ਨੇ ਬਾਕੀ 크੍ਰਿਸਚਨ ਹਿੰਦੂ ਤੇ ਥੋੜੇ ਜਿਹੇ ਸਿੰਘਾਂ ਦੇ ਇਸ ਦੀ ਖੋਜ ਹੋਈ ਐਸਾ ਕਿਉਂ ਐਸਾ ਕਿਉਂ ਘਰ ਘਰ ਜਾਤ ਕੇ ਪੜਤਾਲ ਹੋਈ ਖਾਣ ਪਾਣ ਦੀ ਵੀ ਕੀ ਖਾਂਦੇ ਹੋ ਕੀ ਪਿੰਦੇ ਹੋ ਮੈਨੂੰ ਤੇ ਪਤਾ ਨਹੀਂ ਸੀ ਮੈਂ ਬੰਬੇ ਉਹਨਾਂ ਦਿਨਾਂ 'ਚ ਕਥਾ ਕਰ ਰਿਹਾ ਸੀ ਕਿ ਟੋਲਾ ਡਾਕਟਰਾਂ ਦਾ ਘਰ ਘਰ ਪਹੁੰਚ ਰਿਹਾ ਸੀ ਤੇ ਦਾਸ ਨਾਲ ਦੋ ਤਿੰਨ ਜਥੇ ਸੰਚਾਰ ਪੰਜ ਕਮਰੇ 'ਚ ਅਸੀਂ ਠਹਿਰੇ ਗੁਰਦੁਆਰੇ ਦੀ धर्मशाला ਭਾਈ ਜੋਗਾ ਸਿੰਘ ਦਰਬਾਰ ਦੀ ਤੇ ਮੈਨੂੰ ਅਗੇ ਕਹਿੰਦੇ ਗਿਆਨੀ ਜੀ ਤੁਹਾਡੇ ਜਿਹਨਾਂ ਨਾਲ ਜਿਤਨੇ ਸਾਥੀ ਨੇ ਸੀਨਾ ਲਖਾਨ ਪਾਣ ਲਿਖਣਾ ਹੈ ਮੈਂ ਕਿਹਾ ਪਹਿਲੇ ਮੈਨੂੰ ਕਾਰਨ ਦੱਸੋ ਇਹ ਅਚਾਨਕ ਐਸਾ ਕਿਉਂ ਕਹਿੰਦੇ ਕਿ ਇਸ ਕਰਕੇ ਖੋਜ ਰਹੇ ਪਤਾ ਹੈ ਸਾਲ ਬਾਅਦ ਖੋਜਣ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ ਉਹਨਾਂ ਨੇ ਆਪਣਾ ਫੈਸਲਾ ਕੀ ਦਿੱਤਾ ਕਿਉਂਕਿ ਬਹੁਤ ਸਾਰੇ ਰਿਸ਼ਤੇ ਇੱਕੋ ਹੀ ਖੋਨ ਦੇ ਛੋ ਜਾਂਦੇ ਨੇ ਔਰ ਇਹ ਮੇਲ ਨਹੀਂ ਖਾਂਦੀ ਕੁਦਰਤ ਦੇ ਮੁਤਾਬਕ ਨਹੀਂ ਹੈ ਇਸ ਵਾਸਤੇ ਬੱਚੇ ਅਪੰਗ ਹੁੰਦੇ ਨੇ ਫਿਰ ਮੈਂ ਕੁਝ ਸਿੱਖ ਘਰਾਨੇ ਦੇਖੇ ਜਿੱਥੇ ਇੱਕ ਖੂਨ ਦੇ ਰਿਸ਼ਤੇ ਹੋਏ ਨੇ ਠੀਕ ਨਹੀਂ ਹੈ ਸਿਲਸਿਲਾ ਇਹ ਵੀ ਮੈਂ ਅਰਜ਼ ਕਰਦਾ ਲੜਕੀ ਕਿਸੇ ਘਰ ਦੀ ਲੜਕਾ ਕਿਸੇ ਘਰ ਦਾ ਖੂਨ ਇੱਕ ਕਿੱਥੇ ਹੈ ਪਤੀ ਪਤਨੀ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਹੋਣ ਦਾ ਰਿਸ਼ਤਾ ਨਹੀਂ ਮੰਨਦੀ ਤਨ ਪਿਰ ਇਹ ਨਾ ਆਖੀਆਂ ਬੈਨ ਇਕੱਠੇ ਹੋਏ ਏਕ ਜੋਤ ਦੋਏ ਮੂਰਤੀ ਧਨ ਪਿਰ ਕਈਏ ਸੋਏ ਮੂਰਤੀਆਂ ਤੇ ਦੋ ਨੇ ਜੋਤ ਇੱਕ ਹੈ ਜੋਤ ਕੀ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਜੋਤ ਹੈ ਤੋ ਭਾਵ ਵਿਚਾਰ ਇੱਕ ਹੋ ਗਏ ਸੋਚਣੀ ਇੱਕ ਹੋ ਗਈ ਯਾਦਾਂ ਇੱਕ ਹੋ ਗਈ ਸਾਰੀ ਜ਼ਿੰਦਗੀ ਕੋਈ ਘਰ ਦੇਚ ਪਤੀ ਪਤਨੀ ਰਹਨੇ ਵਿਚਾਰ ਇੱਕ ਨਹੀਂ ਨੇ ਭਾਵੇਂ ਬੱਚੇ ਵੀ ਹੋਏ ਪਾਲਣਾ ਵੀ ਕੀਤੀ ਪਰ ਗੁਰੂ ਅਮਰਦਾਸ ਜੀ ਕਹਿੰਦੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨਹੀਂ ਕਹਿੰਦੇ ਤਾਂ ਨਾ ਫਿਰ ਇਹ ਨਾ ਕਿਹਾ ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ ਕਿਉਂ ਬੱਚੇ ਵੀ ਹੋਏ ਨੇ ਪਾਲਣਾ ਵੀ ਕੀਤੀ ਇਕੱਠੇ ਰਹਿ ਰਹੇ ਨੇ 10 20 ਸਾਲ ਤੋਂ ਜ਼ਿੰਦਗੀ ਲੰਗਾ ਦਿੱਤੀਏ ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ ਮਹਾਰਾਜ ਕਹਿੰਦੇ ਧੰਨਾ ਪੇਰੇ ਨਾਖੇਨ ਬੈਣ ਇਕੱਠੇ ਭਾਵੇਂ ਇਕੱਠੇ ਰਹਿੰਦੇ ਪੈਣਾ ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਈ ਇੱਕ ਜੋਤ ਦੋਏ ਮੂਰਤੀ ਧੰਨਾ ਪੇਰੇ ਕਈ ਐਸੋ ਜੋਤ ਇੱਕ ਹੋ ਗਈ ਹੈ ਵਿਚਾਰਾਂ ਦੀ ਸਾਜ ਹੈ ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹੁੰਦੇ ਨੇ ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਹੁੰਦੇ ਨੇ ਇੱਕ ਦੂਜੇ ਦੇ ਦਿਲ ਦੇ ਵਿੱਚ ਯਾਦ ਹੈ ਸੰਬੰਧ ਜੁੜੇ ਰਹੇ ਇਸ ਤਰ੍ਹਾਂ ਦੇ ਆੰਤ੍ਰਿਕ ਸੰਬੰਧ ਧਾਰਮਿਕ ਜਗਤ ਦੇ ਸਿੱਖ ਤੇ ਗੁਰੂ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ ਸੰਸਾਰਿਕ ਜਗਤ ਦੇ ਚ ਪਤੀ ਪਤਨੀ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ ਦੋ ਮਨ ਕਿਦਰੇ ਇੱਕ ਹੋ ਸਕਦੇ ਨੇ ਦੋ ਮਿੱਤਰਾਂ ਦੇ ਮਨ ਇੱਕ ਹੋ ਸਕਦੇ ਨੇ ਪਿਓ ਪੁੱਤਰ ਦੇ ਕਿਦਰੇ ਮਨ ਇੱਕ ਹੋ ਸਕਦੇ ਨੇ ਪਤੀ ਪਤਨੀ ਦੇ ਮਨ ਕਿਦਰੇ ਇੱਕ ਹੋ ਸਕਦੇ ਨੇ ਇਹਨੂੰ ਕਹਿੰਦੇ ਨੇ ਸੁਭਾਅ ਦਾ ਰਿਸ਼ਤਾ ਫੁਲਾਣੇ ਨਾਲ ਹੋਂਦ ਤੇ ਮੇਲ ਨਹੀਂ ਖਾਂਦਾ ਸੁਭਾਅ ਮੇਲ ਖਾਂਦਾ ਵਿਚਾਰਾਂ ਮੇਲ ਖਾਂਦੇ ਨੇ ਜਿੱਥੇ ਦੋ ਵਿਚਾਰਾਂ ਦਾ ਆਪਸ ਵਿੱਚ ਸੁਮੇਲ ਹੋਵੇ ਮੇਲ ਖਾਵਨ ਪਿਆਰ ਦਾ ਜਨਮ ਉੱਥੇ ਹੀ ਆਉਂਦਾ ਹੈ ਤੇ ਦੂਸਰਾ ਨੁਕਤਾ ਵੀ ਸੁਣ ਲੈਣਾ ਜਿੱਥੇ ਪਿਆਰ ਹੈ ਐਤਬਾਰ ਉੱਥੇ ਹੀ ਹੋਵੇਗਾ ਨਹੀਂ ਤੇ ਸ਼ੱਕ ਬਣਿਆ ਰਹੇਗਾ ਜਿਸ ਨਾਲ ਪਿਆਰ ਹੈ ਐਤਬਾਰ ਵੀ ਉਸੇ ਤੇ ਹੀ ਹੋਵੇਗਾ ਦੂਸਰੇ ਤੇ ਨਹੀਂ ਜਿੱਥੇ ਐਤਬਾਰ ਹੈ ਸਦਾਚਾਰ ਵੀ ਉੱਥੇ ਹੀ ਹੋਵੇਗਾ ਔਰ ਧਾਰਮਿਕ ਗਿਆਨੀ ਕਹਿੰਦੇ ਨੇ ਜਿੱਥੇ ਸਦਾ ਆਚਾਰ ਹੈ ਨਿਰੰਕਾਰ ਦੀਆਂ ਸਾਰੀਆਂ ਬਰਕਤਾਂ ਵੀ ਉੱਥੇ ਹੀ ਆਉਂਦੀਆਂ ਸਾਰੀਆਂ ਖੁਸ਼ੀਆਂ ਵੀ ਉੱਥੇ ਹੀ ਆਉਂਦੀਆਂ ਤਨ ਹਰ ਇੱਕ ਦੇ ਅਲੱਗ-ਅਲੱਗ ਨੇ ਦੋ ਬਿਹਰਾਵਾਂ ਦੇ ਤਨ ਵੀ ਅਲੱਗ-ਅਲੱਗ ਨੇ ਆਤਮਾ ਸਾਰੇ ਜਗਤ ਦੀ ਇੱਕੋ ਹੈ ਕੀੜੀ ਦੇ ਅੰਦਰ ਹਾਥੀ ਦੇ ਅੰਦਰ ਸੂਰਜ ਦੇ ਅੰਦਰ ਜ਼ਮੀਨ ਦੇ ਅੰਦਰ ਮਨੁੱਖ ਦੇ ਅੰਦਰ ਪਸ਼ੂ ਪੰਛੀਆਂ ਦੇ ਅੰਦਰ ਬਨਸਪਤੀ ਦੇ ਅੰਦਰ ਜੋ ਪਰਮ ਚੇਤਨ ਹੈ ਉਹ ਇੱਕੋ ਹੀ ਹੈ ਹਸਤੀ ਕੀਤੀ trilo adam ek akhandat base anadam ਆਤਮਾ ਸਾਰਿਆਂ ਦੇ ਚ ਇੱਕ ਹੋਇਆ ਸਭ ਆਤਮਾ ਦੇ ਚ ਨੇ ਤਨ ਸਾਰਿਆਂ ਦੇ ਅਲੱਗ-ਅਲੱਗ ਨੇ ਮਨ ਵੀ ਸਾਰਿਆਂ ਦੇ ਅਲੱਗ-ਅਲੱਗ ਨੇ ਪਰ ਕਿਦਰੇ ਦੋ ਮਨ ਇੱਕ ਹੋ ਸਕਦੇ ਇੱਕ ਹੋ ਸਕਦੇ ਨੇ ਇਹ ਸਦਸੰਗ ਦਾ ਮਤਲਬ ਕੀ ਹੈ ਸੀ ਗੁਰੂ ਨਾਲ ਸਹਿਮਤ ਹੋ ਜਾਈਏ ਗੁਰੂ ਦੇ ਵਿਚਾਰ ਨਾਲ ਸਹਿਮਤ ਹੋ ਜਾਈਏ ਗੁਰੂ ਦੀ ਸੋਚਣੀ ਨਾਲ ਸਹਿਮਤ ਹੋ ਜਾਈਏ ਜਿੰਨੇ ਚਿਰ ਤੱਕ ਸਹਿਮਤ ਨਹੀਂ ਉਹਨੇ ਚਿਰ ਤੱਕ ਸਿੱਖ ਵੀ ਨਹੀਂ ਸਿੱਖੀ ਸਿੱਖਿਆ ਗੁਰੂ ਵਿਚਾਰ ਸਿੱਖ ਕੌਣ ਜੋ ਜੀ ਰਿਹਾ ਹੈ ਗੁਰੂ ਦੀ ਵਿਚਾਰ ਮੁਤਾਬਕ ਸਿੱਖ ਕੌਣ ਜੋ ਜੀ ਰਿਹਾ ਹੈ ਗੁਰੂ ਦੀ ਸਮਝ ਦੇ ਮੁਤਾਬਕ ਫਿਰ ਭਾਈ ਗੁਰਦਾਸ ਜੀ ਇਹ ਕਹਿੰਦੇ ਨੇ ਜਿਹੜਾ ਗੁਰੂ ਨੂੰ ਯਾਦ ਕਰਦਾ ਹੈ ਇੱਕ ਵਾਰ ਫਿਰ ਗੁਰੂ ਉਸ ਨੂੰ ਕਰੋੜਾਂ ਵਾਰ ਯਾਦ ਕਰਦਾ ਹੈ ਇਸ ਤਰ੍ਹਾਂ ਗਹਿਰਾ ਸੰਬੰਧ ਝੜ ਜਾਂਦਾ ਹੈ ਭਾਈ ਗੁਰਦਾਸ ਕਹਿੰਦੇ ਨੇ ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ ਕਰੋੜਾਂ ਕਦਮ ਗੁਰੂ ਆਪ ਚਲੇਗਾ ਇਹ ਗੱਲ ਦੋਵੇਂ ਪਾਸੇ ਬਣਦੀ ਗਈ ਭੀੜ ਦੇ ਵਿੱਚ ਬੱਚੇ ਦਾ ਹੱਥ ਛੁੱਟ ਗਿਆ ਮਾਂ ਤੋਂ ਬਹੁਤ ਵੱਡੇ ਮੇਲੇ 'ਚ ਹੋੜ ਰੋਂਦਾ ਪਿਆ ਮਾਂ ਮਾਂ ਪੁਕਾਰਦਾ ਪਿਆ ਪਰ ਮਾਂ ਵੀ ਰੋ ਰਹੀ ਹੈ ਉਹ ਵੀ ਲਬਰਈ ਇੱਕ ਤਰਫ ਗੱਲ ਨਹੀਂ ਹੈ ਦੋਵੇਂ ਤਰਫ ਗੱਲ ਹੈ ਹੁਣ ਇਹ ਮੇਲਾ ਬੱਚੇ ਨੂੰ ਨਹੀਂ ਚੰਗਾ ਲੱਗਦਾ ਰੰਗ ਤਮਾਸ਼ੇ ਨਹੀਂ ਚੰਗੇ ਲੱਗਦੇ ਮਾਂ ਖੋ ਗਈ ਰੋ ਰਿਹਾ ਹੈ ਮਾਂ ਲਈ ਲਬਰਿਆ ਮਾਂ ਨੂੰ ਪਰ ਰੋ ਰਹੀ ਹੈ ਮਾਂ ਉਹ ਵੀ ਲਬਰਈ ਬਾਈ ਗੁਰਦਾਸ ਕਹਿੰਦਾ ਜਿਸ ਦਿਨ ਤੂੰ ਤਲਾਸ਼ ਕਰੇਗਾ ਤੂੰ ਯਾਦ ਕਰੇਗਾ ਕਰੋਣਾ ਗੁਣਾ ਵਦ ਪਰਮਾਤਮਾ ਤੈਨੂੰ ਯਾਦ ਕਰੇਗਾ ਇਹ ਧਾਰਮਿਕ ਸੰਬੰਧ ਗੁਰੂ ਨਾਲ ਸਰੀਰ ਦਾ ਤੇ ਬਣੇ ਨਹੀਂ ਸਕਦਾ ਗੁਰੂ ਸਰੀਰ ਹੈ ਵੀ ਨਹੀਂ ਪਰਮਾਤਮਾ ਇੱਕ ਸ਼ਕਤੀ ਹੈ ਗੁਰੂ ਇੱਕ ਸ਼ਕਤੀ ਹੈ ਪਰਮਾਤਮਾ ਪ੍ਰਕਾਸ਼ ਹੈ ਗੁਰੂ ਵਿਚਾਰ ਹੈ ਗੁਰੂ ਸ਼ਬਦ ਹੈ ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ ਗੁਰੂ ਦਰ ਹੈ ਪਰਮਾਤਮਾ ਘਰ ਹੈ ਇਸੇ ਵਾਸਤੇ ਅਸੀਂ ਕਹਿੰਦੇ ਗੁਰੂ ਦਵਾਰਾ ਦਵਾਰਾ ਦਰਵਾਜ਼ਾ ਪਰਮਾਤਮਾ ਘਰ ਹੈ ਗੁਰੂ ਦਰ ਹੈ ਸੋ ਦਰ ਕੇ ਹਾ ਸੋ ਘਰ ਕੇ ਹਾ ਜਿਤ ਬੈ ਸਰਬ ਸਮਾਲੇ ਪ੍ਰਕਰਣ ਅਲਗ ਹੋ ਜਾਏਗਾ ਖੁਲਾਸਾ ਕਿਸੇ ਵਕਤ ਫਿਰ ਕਰਾਂਗੇ ਪਰ ਇਤਨਾ ਮੈਂ ਅਰਜ਼ ਕਰਾਂ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਤੇ ਘਰ ਵਿੱਚ ਜਾਣਾ ਹੈ ਪਹਿਲੇ ਤੇ ਦਰ ਤੇ ਆਣਾ ਪਏਗਾ ਪਰਮਾਤਮਾ ਤੱਕ ਪਹੁੰਚਣਾ ਹੈ ਪਹਿਲੇ ਤੇ ਗੁਰੂ ਕੋਲ ਆਣਾ ਪਏਗਾ ਦਰ ਤੇ ਪਹਿਲੇ ਦਰ ਘਰ ਕੀ ਸੋਜੀ ਨਾਏ ਗੁਰਗੰਸਾਹਬ ਦੀ ਬਾਣੀ ਕਹਿੰਦੀ ਹੈ ਭਾਵੇਂ ਮਨੁੱਖ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਨਾ ਘਰ ਦਾ ਪਤਾ ਨਾ ਦਰ ਦਾ ਪਤਾ ਸੋ ਦਰ ਕਿਹਾ ਸੋ ਘਰ ਕੇ ਹਿਤ ਬੈ ਸਰਬ ਸਮਾਲੇ ਇਸ ਤਰ੍ਹਾਂ ਨਾ ਸਮ ਲੈਣਾ ਐ ਦਰ ਹੈ ਲੱਕੜ ਸੋਨੇ ਚਾਂਦੀ ਦਾ ਬਣਿਆ ਹੋਇਆ ਦਰਵਾਜ਼ਾ ਨਹੀਂ ਹੈ ਇਸ ਚੱਕਰ 'ਚ ਨਾ ਪੈਣਾ ਇਸ ਤਰ੍ਹਾਂ ਤੇ ਇਸੇ ਰੋਜ਼ ਪ੍ਰਵੇਸ਼ ਕਰ ਜਾਂਦੇ ਆ ਗੁਰਦੁਆਰੇ ਆਣਾ ਹੋਰ ਗੱਲ ਹੈ ਇਹ ਹਾਜ਼ਰੀ ਹੈ ਪਰ ਗੁਰੂ ਦੀ ਹਜ਼ੂਰੀ ਚਲੇ ਜਾਣਾ ਹੋਰ ਗੱਲ ਹੈ ਹਜ਼ੂਰੀ 'ਚ ਸੁਰਤ ਜਾਏਗੀ ਹਾਜ਼ਰੀ ਦੇ ਸਰੀਰ ਗਿਆ ਹੈ ਹਾਜ਼ੂਰੀ ਦੇ ਵਿੱਚ ਤੇ ਧਿਆਨ ਜਾਵੇਗਾ ਹਾਜ਼ਰੀ ਸਰੀਰ ਨੇ ਭਰ ਲਈਏ ਤਨ ਨੇ ਭਰ ਲਈਏ ਕਦੇ ਕਦਾਈ ਕੋਈ ਗੁਰੂ ਦੀ ਹਜ਼ੂਰੀ ਇਦ ਜਾਂਦਾ ਹੈ ਸ਼ਬਦ ਨਾਲ ਸੁਰਤ ਜੁੜ ਗਈ ਹਜ਼ੂਰੀ ਚਲਾ ਗਿਆ ਤੇ ਸ਼ਬਦ ਨਾਲ ਸੁਰਤ ਜੁੜ ਗਈ ਇਹ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਕਰ ਗਏ ਇੱਥੇ ਚਾਨਣਾ ਹੋ ਜਾਏਗਾ ਪਰਮਾਤਮਾ ਪ੍ਰਕਾਸ਼ ਹੈ ਗੁਰੂ ਸ਼ਬਦ ਹੈ ਆਵਾਜ਼ ਹੈ ਇਹ ਇੱਕ ਆਪਣੇ ਆਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਪ੍ਰਕਰਣ ਹੈ ਔਰ ਇਸ ਨੂੰ ਸਮਝੇ ਬਿਨਾ ਵਾਕਈ ਧਰਮ ਦੀ ਅਸਲੀਅਤ ਨੂੰ ਸਮਝਣਾ ਵੀ ਕਠਿਨ ਹੈ ਔਖਾ ਹੈ ਤਾਂ ਖੈਰ ਮੈਨੂੰ ਕਾਹਵਾ ਨਾ ਦੋ ਮਨ ਇੱਕ ਹੋ ਸਕਦੇ ਦੋ ਤਨ ਇੱਕ ਨਹੀਂ ਹੁੰਦੇ ਤੇ ਦੋ ਆਤਮਾਵਾਂ ਹੁੰਦੀਆਂ ਨਹੀਂ ਆਤਮਾਵਾਂ ਸਾਰਿਆਂ ਦੀ ਇੱਕੋ ਹੀ ਹੈ ਹਸਤੀ ਕੀਟੀ ਤੇਰੇ ਲੋ ਆਦਮ ਇਕ ਅਖੰਡਤ ਵਸੇ ਅਨ ਅਖੰਡ ਕਿਸ ਨੂੰ ਕਹਿੰਨ ਖੰਡ ਖੰਡ ਟੁਕੜੇ ਟੁਕੜੇ ਪਰਮਾਤਮਾ ਅਖੰਡ ਹੈ ਟੁਕੜੇ ਟੁਕੜੇ ਨਹੀਂ ਹੈ ਇੰਜ ਨਹੀਂ ਹੈ 10 ਮੀਲ ਤੱਕ ਪਰਮਾਤਮਾ ਹੈ ਅੱਗੋਂ 5 ਮੀਲ ਨਹੀਂ ਹੈ ਫਿਰ 100 ਮੀਲ ਤੱਕ ਅੱਗੋਂ ਹੈ 10 ਮੀਲ ਨਹੀਂ ਹੈ ਇਸ ਤਰ੍ਹਾਂ ਖੰਡ ਖੰਡ ਨਹੀਂ ਹੈ ਉਹ ਵਿਆਪਕ ਹੈ ਔਰ ਉਸ ਵਿਆਪਕ ਵਿੱਚ ਸਭ ਕੁਝ ਹੈ ਇਹ ਸਾਰਾ ਆਕਾਰ ਉਸੇ ਨਿਰਾਰਕਾਰ ਦੇ ਚ ਉਹ ਨਿਰਾਰਕਾਰ ਵਿਆਪਕ ਹੈ ਆਤਮਾ ਸਾਰਿਆਂ ਦੀ ਇੱਕ ਹੋਏ ਇੱਕ ਅਖੰਡਤ ਬਸੇ ਅਨਾਦ ਅਖੰਡ ਰੂਪ ਹੋ ਕੇ ਪਰਮਾਤਮਾ ਸਾਰਿਆਂ ਦੇ ਚ ਬਸਿਆ ਹੋਇਆ ਇੱਕ ਹੈ ਤਨ ਇੱਕ ਨਹੀਂ ਹੈ ਮਨ ਵੀ ਇੱਕ ਨਹੀਂ ਹੈ ਹੁਣ ਮੈਂ ਅਰਜ਼ ਕਰਾਂ ਪਰਮਾਤਮਾ ਤਨ ਵੀ ਨਹੀਂ ਦੇਖਦਾ ਪਰਮਾਤਮਾ ਸਾਡੀ ਆਤਮਾ ਨਹੀਂ ਦੇਖਦਾ